ਤੇਜਾ ਰੋਹਿਲਾ, ਚੱਕ ਰੋਹਿਲਾ, ਇਹਨਾਂ ਸਾਰੇ ਬਾਰਡਰ ਪੱਟੀ ਦੇ ਪਿੰਡਾਂ ਦੇ ਵਿੱਚ ਦੌਰਾ ਕਰਨ ਲਈ ਆਏ ਨੇ ਔਰ ਪਾਣੀ ਜਿਹੜਾ ਸਤਲੁਜ ਦਰਿਆ ਦਾ ਵਧਣ ਕਾਰਨ ਜਿਹੜਾ ਸਾਡੇ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਐਂਟਰ ਹੋਇਆ ਹੈ, ਜੋ ਜੋ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹ ਸਾਰੇ ਲੋਕਾਂ ਨੂੰ ਮਿਲ ਕੇ ਉਹਨਾਂ ਦੀ ਮੁਸ਼ਕਲਾਂ ਜਾਣ ਰਹੇ ਨੇ ਔਰ ਕਿਸ ਚੀਜ਼ ਦੀ ਲੋੜ ਹੈ, ਉਹ ਸਾਰੇ ਲੋਕਾਂ ਨੂੰ ਮਿਲ ਕੇ ਜੋ ਵੀ ਜ਼ਰੂਰਤ ਲੋਕਾਂ ਨੂੰ ਮਹਿਸੂਸ ਹੋ ਰਹੀ ਹੈ, ਜੇ ਲੋਕ ਸਾਨੂੰ ਦੱਸ ਰਹੇ ਨੇ, ਉਹ ਸਾਰੀਆਂ ਜ਼ਰੂਰਤਾਂ ਅਸੀਂ ਲੋਕਾਂ ਦੀਆਂ ਪੂਰੀਆਂ ਕਰ ਰਹੇ ਹਾਂ। ਹੁਣ ਇੱਥੇ ਪਿੰਡ ਦੇ ਵਿੱਚ ਆਏ ਹਾਂ, ਸਰ, ਲੋਕਾਂ ਵੱਲੋਂ ਜਿਹੜੇ ਪਸ਼ੂਆਂ ਦੇ ਫੀਡ ਦੀ ਜਿਹੜੀ ਡਿਮਾਂਡ ਕੀਤੀ ਗਈ ਹੈ, ਤਾਂ ਉਹ ਵੀ ਜਿਹੜੀ ਅਫਸਰ ਸਾਹਿਬਾਂ ਨੇ ਡਿਊਟੀ ਲਗਾ ਦਿੱਤੀ ਗਈ ਹੈ। ਉਹ ਕੱਲ੍ਹ ਸਵੇਰ ਤੱਕ ਜਿਹੜੀ ਸਾਰਿਆਂ ਕੋਲ ਅਸੀਂ ਪਸ਼ੂਆਂ ਦੀ ਫੀਡ ਵੀ ਪਹੁੰਚਾ ਦਿਆਂਗੇ ਤੇ ਜੇ ਹੋਰ ਵੀ ਕੋਈ ਇਹਨਾਂ ਨੂੰ ਜ਼ਰੂਰਤ ਸਾਡੇ ਲੋਕਾਂ ਨੂੰ ਹੋਊਗੀ ਤੇ ਨਾਲ ਦੀ ਨਾਲ ਉਹ ਸਾਰੀਆਂ ਜ਼ਰੂਰਤਾਂ ਅਸੀਂ ਪੂਰੀਆਂ ਕਰਾਂਗੇ। ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ, ਇਹ ਸਾਡੇ ਆਪਣੇ ਲੋਕ ਨੇ। ਅੱਜ ਜੇ ਦੁੱਖ ਦੀ ਘੜੀ ਆਈ ਹੈ, ਮੁਸੀਬਤ ਦੀ ਘੜੀ ਆਈ ਹੈ, ਅਸੀਂ ਰਲ ਮਿਲ ਕੇ ਇਸ ਮੁਸੀਬਤ ਦੀ ਜਿਹੜੇ ਵਿੱਚ ਇਸ ਸਾਹਮਣਾ ਕਰਾਂਗੇ ਤੇ ਅਸੀਂ ਲੋਕਾਂ ਨੂੰ ਜੋ ਵੀ ਮੁਸ਼ਕਲ ਆਉਂਦੀ ਹੈ, ਹਰ ਮੁਸ਼ਕਲ ਦੇ ਵਿੱਚੋਂ ਅਸੀਂ ਕੱਢਾਂਗੇ।
ਆਏ ਹੋ ਇੱਥੇ, ਥੋੜਾ ਦੱਸੋ।
ਕੁਦਰਤ ਵੱਲੋਂ ਬਹੁਤ ਵੱਡੀ ਮਾਰ ਹੈ ਜਿਹੜੀ ਉਹ ਆਏ ਸਾਲ ਪੈ ਜਾਂਦੀ ਹੈ ਤੇ 23 ਚ ਵੀ ਇਹਨਾਂ ਪਿੰਡਾਂ ਤੇ ਜਿਹੜੀ ਹੜ੍ਹ ਬਣ ਗਏ ਸਨ ਤੇ ਉਹ ਜੋ ਦਰਿਆ ਤੋਂ ਪਾਣੀ ਉਛਲਿਆ ਆਉਂਦਾ ਤੇ ਇਹਨਾਂ ਲੋਕਾਂ ਦਾ ਜਿਹੜਾ ਜਨਜੀਵਨ ਤੇ ਬਹੁਤ ਵੱਡਾ ਅਸਰ ਪੈ ਜਾਂਦਾ। ਜਿੱਥੇ ਪੈਲੀਆਂ ਤਿਆਰ ਕੀਤੀਆਂ ਹੁੰਦੀਆਂ, ਉਹ ਤਾਂ ਡੁੱਬ ਹੀ ਜਾਂਦੀਆਂ। ਉਸ ਤੋਂ ਇਲਾਵਾ ਜਿਹੜੇ ਘਰ-ਬਾਰ ਹੈ, ਉਹਨਾਂ ਤੇ ਬਹੁਤ ਸਾਰੇ ਨੁਕਸਾਨ ਹੋ ਜਾਂਦੇ ਹੈ। ਹੁਣ ਜਿਵੇਂ 5-4 ਦਿਨ ਹੋ ਗਏ ਪਾਣੀ ਵਧ ਰਿਹਾ ਤੇ ਚਾਰੇ ਦਾ ਪ੍ਰਬੰਧ ਚਾਹੇ ਸਰਕਾਰ ਵੱਲੋਂ ਅਸੀਂ ਕਰ ਰਹੇ ਹਾਂ, ਮੈਂ ਇਹ ਵੀ ਮਹਿਸੂਸ ਕਰਦਾ ਵੀ ਸਾਰਾ ਇੰਨਾ ਪੂਰਾ ਨਹੀਂ ਆ ਰਿਹਾ ਤੇ ਇਹਨੂੰ ਹੁਣ ਅਸੀਂ ਫੀਡ ਦੇ ਰੂਪ ਵਿੱਚ ਬਦਲ ਕੇ, ਕਿਉਂਕਿ ਜਿੰਨੀ ਕੁ ਮਦਦ ਇਸ ਟਾਈਮ ਉਵੇਂ ਕਰੀ ਜਾਵੇ ਉਸ ਤਰ੍ਹਾਂ, ਬਾਕੀ ਜਿਹੜਾ ਜਿਵੇਂ ਗੌਰਮੈਂਟ ਦਾ ਹੁੰਦਾ ਹੈ, ਜਿੱਥੇ ਜਿੱਥੇ ਕੋਈ ਨੁਕਸਾਨ ਹੋਇਆ, ਨੁਕਸਾਨ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੀ ਆ ਵੀ ਉਹ ਅਸੀਂ ਇਸ ਲਈ ਕਿ ਆਪਾਂ ਵੀ ਸਮਝਦੇ ਹਾਂ ਕਿ ਓਨਾ ਤਾਂ ਭਰਪਾਈ ਨਹੀਂ ਪੂਰੀ ਹੁੰਦੀ, ਪਰ ਫਿਰ ਵੀ ਕੁਛ ਨਾ ਕੁਛ ਸਹਾਰਾ ਲੱਗ ਜੇ ਉਸ ਤਰ੍ਹਾਂ। ਤੇ ਹੋਰ ਜਿਹੜੀਆਂ ਜਿਵੇਂ ਪੀਣ ਵਾਲੇ ਪਾਣੀ ਦੀ ਵੀ ਮੇਰੇ ਸਾਹਮਣੇ ਗੱਲ ਆਈ ਕਈ ਢਾਣੀਆਂ 'ਚ, ਕਿਉਂਕਿ ਚਾਰ ਚੁਫੇਰੋਂ ਪਾਣੀ ਨਾਲ ਘਿਰ ਗਿਆ, ਪੀਣ ਵਾਲੇ ਪਾਣੀ ਦੀ ਵੀ 2-4 ਦਿਨਾਂ 'ਚ ਸਮੱਸਿਆ ਵੱਧ ਗਈ ਹੈ। ਅਸੀਂ ਉਹ ਸਾਰੇ ਪ੍ਰਸ਼ਾਸਨ ਰਲ ਮਿਲ ਕੇ ਤੇ ਆਪਣੇ ਜਿਹੜੇ ਟੈਂਕਰ ਭੇਜ ਕੇ ਉਹਨਾਂ ਤੋਂ ਘਰਾਂ ਵਾਲੇ ਪਾਣੀ ਲੈ ਕੇ ਸਕਣ। ਇਹ ਦੁੱਖ ਦੀ ਘੜੀ ਹੈ ਤੇ ਅਸੀਂ ਇੱਕ ਦੂਸਰੇ ਦੇ ਨਾਲ ਰਲ ਕੇ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ, ਸਾਡਾ ਪਹਿਲਾ ਫਰਜ਼ ਆ, ਉਸ ਨੂੰ ਨਿਭਾਵਾਂਗੇ, ਪਰ ਤੁਸੀਂ ਵੀ ਸਾਰੇ ਰਲ ਮਿਲ ਕੇ ਇੱਕ ਦੂਸਰੇ ਦਾ ਦੁੱਖ ਵੰਡਾਵਾਂਗੇ, ਕਿਉਂਕਿ ਇਹ ਕਿਸੇ ਇੱਕ ਬੰਦੇ ਦੀ ਕੀਤੀ ਹੋਈ ਤਾਂ ਹੈ ਨਹੀਂ। ਇਹ ਪ੍ਰਮਾਤਮਾ ਜਿਹਨੂੰ ਰੱਬ ਆਪਾਂ ਮੰਨਦੇ ਹਾਂ, ਕੁਦਰਤ ਵੱਲੋਂ ਪਤਾ ਨਹੀਂ ਕਿਉਂ ਕਹਿਰ ਹੈ ਤੇ ਉਸ ਕਹਿਰ ਨਾਲ ਵੱਡਾ ਨੁਕਸਾਨ ਆਪਣੇ ਪੰਜਾਬ ਦੇ ਲੋਕਾਂ ਦਾ ਹੋ ਜਾਂਦਾ ਹੈ। ਸੋ ਸਾਰੇ ਇਸ ਜਿਹੜੀ ਬਿਪਤਾ ਦੀ ਘੜੀ 'ਚ ਆਪਾਂ ਰਲ ਮਿਲ ਕੇ, ਜਿਵੇਂ ਸਰਪੰਚ ਸਾਹਿਬ ਹੋਰੀ ਤੇ ਹੋਰ ਪਤਵੰਤੇ ਸੱਜਣ ਹੈ, ਜਿੱਥੇ ਜਿੱਥੇ ਕੋਈ ਕਿਉਂਕਿ ਨੁਕਸਾਨ ਹੋ ਰਿਹਾ, ਜੋ ਪਤਾ ਲੱਗ ਰਿਹਾ, ਉਸ ਦਾ ਨੋਟ ਕਰਕੇ ਪ੍ਰਸ਼ਾਸਨ ਦੇ ਉਹਨੂੰ ਉਹਦੇ ਧਿਆਨ ਵਿੱਚ ਲਿਆਇਓ। ਐਮਐਲਏ ਸਾਹਿਬ ਸਰਦਾਰ ਨਰਿੰਦਰ ਸਿੰਘ ਜੀ ਸਾਮਨਾ ਸਾਹਿਬ, ਆਪਣੇ ਇੱਥੋਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬੀਬੀ ਅਮਰਪ੍ਰੀਤ ਕੌਰ, ਐਸਡੀਐਮ ਸਾਹਿਬਾ ਵੀਰਪਾਲ ਕੌਰ ਜੀ ਤੇ ਦੂਸਰੇ ਸਾਰੇ ਸਾਥੀ, ਜਿਵੇਂ ਪਬਲਿਕ ਰਿਲੇਸ਼ਨ ਵਾਲੇ ਜਾਂ ਹੋਰ, ਮੇਰਾ ਮਹਿਕਮਾ ਪਸ਼ੂ ਪਾਲਣ ਵੀ ਡਿਪਟੀ ਡਾਇਰੈਕਟਰ ਨੂੰ ਕਿਹਾ ਕਿ ਕਿਸੇ ਗੱਲ ਦੀ ਕੋਈ ਦਵਾਈਆਂ, ਕਿਉਂਕਿ ਜਦੋਂ ਇਹੋ ਜਿਹੇ ਹਾਲਾਤ ਬਣ ਜਾਣ, ਥੋੜ੍ਹੀਆਂ ਮੋਟੀਆਂ ਬਿਮਾਰੀਆਂ ਦਾ ਵੀ ਵਾਧਾ ਹੋਣ ਲੱਗ ਜਾਂਦਾ, ਉਸ ਵਾਸਤੇ ਉਹ ਵੀ ਸੱਦੇ ਗਏ ਆ। ਸਾਰੇ ਥਾਵਾਂ ਤੇ ਖਿਆਲ ਰੱਖਾਂਗੇ। ਖੇਤੀਬਾੜੀ ਮਹਿਕਮਾ ਵੀ ਔਰ ਡੀਸੀ ਮੈਡਮ ਨਾਲ ਨੇ ਤੇ ਸਾਰੀ ਜਿਹੜੀ ਗਰਦੌਰੀ ਵਗੈਰਾ ਜਿਵੇਂ ਜਿੱਥੇ ਲੋੜ ਆ, ਉਹ ਸਾਰੀ ਧਿਆਨ ਨਾਲ ਕਰਵਾਈ।